ਕਈ ਭਰਾ ਪੁੱਛਦੇ ਸੀ ਵੀ ਧਾਰ ਬਾਈ ਗੂਠੇ ਨਾਲ ਕੱਢਣੀ ਚਾਹੀਦੀ ਆ ਵੀ ਐਵੇਂ ਵੀ ਜਾਂ ਐ ਮੁੱਠੀਆਂ ਨਾਲ। ਤਾਂ ਬਾਈ ਧਾਰ ਆ ਜਿਹੜੀ ਉਹ ਮੁੱਠੀਆਂ ਨਾਲ ਹੀ ਕੱਢਣੀ ਚਾਹੀਦੀ ਆ ਹਮੇਸ਼ਾ। ਇੱਕ ਤਾਂ ਇਹਦੇ ਨਾਲ ਕੋਈ ਪਸ਼ੂ ਨੂੰ ਨੁਕਸਾਨ ਨਹੀਂ ਹੁੰਦਾ, ਕਈ ਵਾਰੀ ਗੂਠੇ ਨਾਲ ਤਾਂ ਬਾਈ ਨਾੜ ਨੂੜ ਦੱਬੀ ਜਾਂਦੀ ਆ। ਬਾਕੀ ਤੁਸੀਂ ਦੱਸਿਓ ਵੀ ਤੁਸੀਂ ਕਿਵੇਂ ਕੱਢਦੇ ਹੋ ਧਾਰ। ਆਹ ਤਰੀਕਾ ਹੁੰਦਾ ਬਾਈ, ਆਹ ਨਹੀਂ ਵਰਤਣਾ ਆਪਾਂ, ਆਹ ਵਰਤਣਾ ਐਂ ਬਸ ਮੁੱਠੀਆਂ ਨਾਲ। ਵਿੱਚ ਬਾਈ ਕਮੈਂਟ ਵੀ ਕਰਦੇ ਹੁੰਦੇ ਆ ਬਾਈ ਵੀ ਤੁਹਾਡੀ ਗਾਂ ਦੀ ਫੈਂਟ ਇੰਨੀ ਕਿਵੇਂ ਆਉਂਦੀ ਆ ਤੇ ਤੁਸੀਂ ਕੀ ਪਾਉਂਦੇ ਹੋ ਹਨਾ। ਤਾਂ ਆਪਾਂ ਬਾਈ ਧਾਰ ਕੱਢਣ ਤੋਂ ਚਾਲੀ ਕੁ ਮਿੰਟ ਪਹਿਲਾਂ ਐਮਲੈਕਟੋ ਐਡਵਾਂਸ ਪਾਉਂਦੇ ਹਾਂ ਇਹਨੂੰ, ਬਿਲਡਰ ਵਿਟ ਕੇਅਰ ਕੰਪਨੀ ਦਾ, ਤੇ ਇੱਕ ਬਾਇਓਟਿਨ ਦੀਆਂ ਗੋਲੀਆਂ ਹੁੰਦੀਆਂ ਨੇ। ਉਹ ਦੋਨਾਂ ਚੀਜ਼ਾਂ ਦੀ ਬਾਈ ਆਪਾਂ ਇਹਨਾਂ ਨੂੰ ਡੋਜ਼ ਦਿੰਨੇ ਆ, ਚਾਰ ਗੋਲੀਆਂ ਇੱਕ ਟਾਈਮ ਦੀਆਂ ਤੇ ਸੌ ਐਮ ਐਲ ਐਮਲੈਕਟੋ ਐਡਵਾਂਸ। ਇਹ ਦੋਨੇ ਚੀਜ਼ਾਂ ਆਪਾਂ ਇਹਨਾਂ ਨੂੰ ਚਾਲੀ ਮਿੰਟ ਪਹਿਲਾਂ ਧਾਰ ਕੱਢਣ ਤੋਂ। ਉਹਦੇ ਨਾਲ ਫੈਟ ਵੀ ਬਾਈ ਵੱਧਦੀ ਆ, ਦੁੱਧ ਵੀ ਵੱਧਦੀ ਆ ਤੇ ਖੜ ਕੇ ਦੁੱਧ ਦਿੰਦੀਆਂ ਨੇ, ਐ ਨਹੀਂ ਵੀ ਲੱਤਾਂ ਜਿਹੀਆਂ ਮਾਰੀ ਜਾਣਗੀਆਂ। ਜੇ ਕਿਸੇ ਦੀਆਂ ਮੱਝਾਂ ਗਾਵਾਂ ਖੜਦੀਆਂ ਨਹੀਂ ਹਨਾ, ਜਾਂ ਟੀਕਾ ਲਾ ਕੇ ਚੋਣੀਆਂ ਪੈਂਦੀਆਂ ਨੇ, ਤਾਂ ਤੁਸੀਂ ਇਹ ਚੀਜ਼ ਵਰਤ ਸਕਦੇ ਹੋ ਜਿਹੜੀ ਆਪਾਂ ਵਰਤਦੇ ਹਾਂ। ਬਾਕੀ ਕਿਸੇ ਦਿਨ ਬਾਈ ਇਹਨਾਂ ਦਾ ਜੇ ਫੀਡ ਫਾਰਮੂਲਾ ਕਿਸੇ ਨੇ ਪੁੱਛਣਾ ਵੀ ਕੀ ਪਾਉਂਦੇ ਹੋ, ਤਾਂ ਉਹ ਵੀ ਪੁੱਛ ਸਕਦਾ ਬਾਈ ਵੀ ਫੀਡ ਫਾਰਮੂਲੇ ਦੇ ਵਿੱਚ ਕੀ ਵਰਤਦੇ ਹੋ, ਆਪਾਂ ਉਹ ਵੀ ਦੱਸ ਦਾਂਗੇ। ਤੇ ਕਮੈਂਟ ਕਰਕੇ ਵੀ ਦੱਸਿਓ ਵੀ ਕਿੰਨਾ ਕਿੰਨਾ ਦੁੱਧ ਦਿੰਦੀਆਂ ਨੇ ਤੁਹਾਡੀਆਂ ਗਾਵਾਂ ਜਾਂ ਮੱਝਾਂ, ਤੇ ਕਿੰਨੀ ਕਿੰਨੀ ਫੈਂਟ ਆਉਂਦੀ ਆ, ਤੇ ਕਿਹੜੀ ਚੀਜ਼ 'ਚ ਵੱਧ ਫਾਇਦਾ ਆਪਾਂ ਨੂੰ ਰੱਖਣ 'ਚ। ਗਾਂ ਬਈ ਆਪਣੇ ਲਵੇ ਕੋਈ ਜ਼ਿਆਦਾ ਪਿਓਰ ਨਹੀਂ ਹੈਗੀ ਇਹ, ਵਿੱਚ ਬਾਈ ਕਮੈਂਟ ਕਰ ਦਿੰਦਾ ਵੀ ਕਿਤੇ ਵੀ ਜ਼ਿਆਦਾ ਪਿਓਰ ਆ ਵੀ ਇੰਨਾ ਦੁੱਧ ਆ। ਇਹ ਗਾਂ ਥੱਲੇ ਬਾਈ ਆਪਣੀ ਥੱਲੇ ਤੁਸੀਂ ਐਂ ਲਾ ਲਓ ਵੀ ਬਾਰਾਂ ਕਿੱਲੋ ਫੀਡ ਇਹ ਖਾਂਦੀ ਆ ਦਿਨ ਦੀ। ਜਦੋਂ ਤਾਜ਼ੀ ਸੂਈ ਹੁੰਦੀ ਆ ਉਦੋਂ ਇਹ ਦਿੰਦੀ ਆ ਬਾਈ ਸਤਾਈ ਅਠਾਈ ਲੀਟਰ ਵਾਂਗੂ ਦੁੱਧ। ਹੁਣ ਇਹ ਤਿੰਨ ਮਹੀਨੇ ਦੀ ਗੱਭਣ ਆ, ਤੇ ਇੱਕ ਇਹਨੂੰ ਪਰਸੋਂ ਚੌਥੇ ਆ ਗਈ ਸੀ ਬਾਈ ਮਸਟਾਈਟਸ, ਉਹਦੇ ਕਰਕੇ ਵੀ ਥੋੜ੍ਹਾ ਜਿਹਾ ਫਰਕ ਪੈ ਗਿਆ ਯਾਰ ਦੁੱਧ ਦਾ। ਤੇ ਜਦੋਂ ਉਹ ਆਉਂਦੀ ਆ ਉਹ ਚੀਜ਼ ਬੜੀ ਦਿੱਕਤ ਦਿੰਦੀ ਆ ਯਾਰ। ਜੇ ਬਾਈ ਕੋਈ ਪ੍ਰੋਡਕਟ ਤੁਸੀਂ ਮੰਗਵਾਉਣੇ ਆ ਹਨਾ, ਆਮ ਮੈਡੀਕਲਾਂ ਤੋਂ ਘੱਟ ਵੀ ਮਿਲਦੇ ਨਹੀਂ ਹੋਣੇ ਜਾਂ ਤਾਂ ਸਕਰੀਨ ਸ਼ਾਟ ਲੈ ਲਿਆ ਕਰੋ ਬਾਈ, ਜਾ ਕੇ ਮੈਡੀਕਲ ਵਾਲੇ ਨੂੰ ਦਿਖਾ ਦਿਓ ਵੀ ਸਾਨੂੰ ਆਹੀ ਪ੍ਰੋਡਕਟ ਚਾਹੀਦਾ, ਨਾ ਕੋਈ ਲੱਤ ਚੱਕੇ, ਜਮਾਂ ਖੜ ਕੇ ਮਿਲੂ। ਤੇ ਬਾਕੀ ਕਈਆਂ ਦੀਆਂ ਮੱਝਾਂ ਹੱਥ ਪੈ ਜਾਂਦੀਆਂ ਨੇ ਨਾ ਬਾਈ, ਵੀ ਆਪਾਂ ਨੂੰ ਚੋਣੀਆਂ ਪੈਂਦੀਆਂ ਨੇ, ਵੀ ਹੋਰ ਬੰਦੇ ਨੂੰ ਬੈਠਣ ਵੀ ਨਹੀਂ ਦਿੰਦੀਆਂ। ਜੇ ਤੁਸੀਂ ਐਮਲੈਕਟੋ ਐਡਵਾਂਸ ਤੇ ਬਾਇਓਟਿਨ ਦੀਆਂ ਗੋਲੀਆਂ ਮਿਲਾ ਕੇ ਦਵੋਗੇ ਦੋਨੇ, ਤਾਂ ਕਿਹੜਾ ਮਰਜ਼ੀ ਬਹਿ ਕੇ ਚੋਲੇ, ਜਮਾਂ ਨਹੀਂ ਹਿਲਦੀਆਂ। ਇਹ ਸਾਡੀਆਂ ਮੱਝਾਂ ਵੀ ਕਰਦੀਆਂ ਹੁੰਦੀਆਂ ਸੀ ਪਹਿਲਾਂ ਇਹ, ਤੇ ਪਰ ਜਿੱਦਾਂ ਦਾ ਅਸੀਂ ਉਹ ਪਾਉਣ ਲੱਗੇ ਹਾਂ ਤਾਂ ਕਿਹੜਾ ਮਰਜ਼ੀ ਚੋਲੇ ਬਾਈ ਆ ਕੇ, ਕੋਈ ਫਰਕ ਨਹੀਂ। ਤੇ ਆਹ ਧਾਰ ਧਾਰ ਕੱਢ ਲਿਆ ਕਰੋ ਵਿੱਚ ਬਾਈ, ਐਂ ਜਮਾਂ ਜਦੋਂ ਮੁੱਕਣ ਵਾਲਾ ਹੁੰਦਾ ਛੱਡ ਦਿੰਦੇ ਆ, ਵੀ ਛੱਡੋ ਵੀ ਇਹਨੂੰ ਕੀ ਚਾਉਣਾ, ਪਰ ਆਹ ਧਾਰ ਧਾਰ ਬਾਈ ਕੱਢਿਆ ਕਰੋ, ਜਿਹੜਾ ਨਹੀਂ ਕੱਢਦੇ ਮੇਨ ਮਸਟੈਟਸ ਦਾ ਕਾਰਨ ਵੀ ਬਣ ਜਾਂਦੀਆਂ ਨੇ ਵਿੱਚ ਇਹ ਧਾਰਾਂ। ਕੱਲੀ ਕੱਲੀਆਂ ਤੁਮਕਾ ਤੁਮਕਾ ਦੁੱਧ ਦਾ ਚੋਲਿਆ ਕਰੋ। ਇਹਨੂੰ ਆਹ ਥਣ ਚੋਂ ਬਈ ਦਿੱਕਤ ਸੀ ਮਸਟੈਟਸ ਦੀ, ਇਹ ਆਹ ਥਣ ਚੋਂ ਇੱਧਰਲੇ ਚੋਂ, ਤੇ ਹੁਣ ਇਹਨੂੰ ਦਿੱਤਾ ਬਈ ਟਰੀਟਮੈਂਟ ਕੀਤਾ, ਹੁਣ ਲੋਟ ਆ। ਤੇ ਥੋੜ੍ਹਾ ਜਿਹਾ ਦੁੱਧ ਤਾਂ ਜ਼ਰੂਰ ਉਹ ਮੁੜ ਗਈ ਸੀਗੀ, ਕਿਉਂ ਟੀਕੇ ਥੋੜ੍ਹੇ ਜਿਹੇ ਗਰਮ ਹੁੰਦੇ ਆ ਬਾਈ। ਬਾਕੀ ਗੱਭਣਾ ਤਿੰਨ ਮਹੀਨਿਆਂ ਦੀ, ਤਾਂ ਕਰਕੇ ਥੋੜ੍ਹੀ ਜਿਹੀ ਡੋਜ਼ ਦੇਖ ਕੇ ਹੀ ਲਾਈ ਆਪਾਂ ਤਾਂ। ਤੇ ਤੁਸੀਂ ਦੱਸਿਓ ਬਾਈ ਤੁਹਾਡੀਆਂ ਮੱਝਾਂ ਗਾਵਾਂ ਕਿੰਨਾ ਕਿੰਨਾ ਦੁੱਧ ਦਿੰਦੀਆਂ ਨੇ ਤੇ ਫੈਟ ਕਿੰਨੀ ਆਉਂਦੀ ਆ ਉਹਨਾਂ ਦੀ।